ਐਡਵੋਕੇਟ harjinder singh dhami ਕਾਫੀ ਦੇਰ ਬਾਅਦ ਅੱਜ ਆਪਣੀ ਰੰਗ 'ਚ ਨਜ਼ਰ ਆਏ। ਕਹਿੰਦੇ ਅੰਦਰ ਉਹਨਾਂ ਨੇ ਜਿੱਥੇ SGPC ਦੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਮਹਿੰਗਾਈ ਭੱਤੇ ਤੇ ਲੈ ਕੇ ਹਾਮੀ ਭਰੀ ਕਿ ਹਾਂ ਇਹਦੇ ਵਿੱਚ ਵਾਧਾ ਕੀਤਾ ਜਾਂਦਾ ਹੈ, ਉੱਥੇ ਉਹਨਾਂ ਨੇ ਕੁਝ SGPC ਦੇ ਹਿੱਤਾਂ ਨੂੰ ਧਿਆਨ 'ਚ ਰੱਖਦਿਆਂ ਕੁਝ ਸਰਕਾਰੀ ਫੈਸਲਿਆਂ ਨੂੰ, ਮਤਲਬ ਸਰਕਾਰ ਤੋਂ ਭਾਵ ਮੇਰਾ ਕਿ ਜਿਹੜੀ ਧਿਰ ਦਾ ਕਾਬਜ ਹੈ ਉਹਦੇ ਤੇ ਉਹਨਾਂ ਦੇ ਇੱਛਾ ਸ਼ਕਤੀ ਨੂੰ ਦਰਕਨਾਰ ਵੀ ਕੀਤਾ। ਸੋ ਇਹ ਸਾਰੀ ਪ੍ਰਕਿਰਿਆ 'ਚ ਇੱਕ ਵਾਰ ਮੁੜ ਕੇ ਪੰਥਕ ਮਸਲਾ, ਬੰਦੀ ਸਿੰਘਾਂ ਵਾਲਾ ਮਸਲਾ, ਬਲਵੰਤ ਸਿੰਘ ਰਾਜੋਆਣਾ ਵਾਲਾ ਮਸਲਾ ਕੇਂਦਰ 'ਚ ਆਇਆ। ਕੀ ਸ਼੍ਰੋਮਣੀ ਕਮੇਟੀ ਪਰਤਣਾ ਚਾਹੁੰਦੀ ਹੈ ਪੰਥਕ ਰਾਹ ਦੇ ਉੱਤੇ, ਜਾਂ ਬਾਦਲ ਦਲ ਲਈ ਕੋਈ ਰਾਹ ਮੋਕਲਾ ਕਰਨ ਦੀ ਇੱਛਾ ਨਾਲ ਇਹ ਕਦਮ ਪੁੱਟਿਆ ਜਾ ਰਿਹਾ?
ਜਿਹੜੀ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ ਧਾਮੀ ਸਾਹਿਬ ਤੋਂ ਆਉਣ ਤੋਂ ਬਾਅਦ ਅੱਜ, ਇਹਦੇ ਲਈ ਕਈ ਕਿਆਸਾਂ ਆਰਾਈਆਂ ਵੀ ਲੱਗ ਰਹੀਆਂ ਸੀ, ਸ਼ਾਇਦ ਜਥੇਦਾਰਾਂ ਬਾਰੇ ਕੋਈ ਗੱਲ ਹੋਵੇ, ਟੇਕ ਸਿੰਘ ਧਨੌਲਾ ਬਾਰੇ ਘੱਟੋ ਘੱਟ ਇੱਕ ਸ਼ਿਕਾਇਤ ਆਈ ਹੋਈ ਹੈ ਤੇ ਉਹਦੇ ਬਾਰੇ ਗੱਲ ਹੋਵੇ ਜਾਂ ਬਾਕੀ ਦੇ ਮਾਮਲੇ ਨੇ। ਉੱਥੇ ਤਾਂ ਕੋਈ ਗੱਲ ਨਹੀਂ ਹੋਈ ਤੇ ਇੰਨਾ ਹੀ ਕਿਹਾ ਜਦੋਂ ਪੁੱਛਿਆ ਵੀ ਗਿਆ harjinder singh dhami ਉਹਨਾਂ ਨੇ ਵੀ ਉਹ ਮੈਨੇ ਕੋਲ ਨਹੀਂ ਹੈ, ਜੇ ਰਿਪੋਰਟ ਆਈ ਦਫ਼ਤਰ 'ਚ ਹੋਏਗੀ ਕਿਤੇ, ਬਾਅਦ 'ਚ ਦੇਖਾਂਗੇ। ਤੇ ਅੰਦਰ ਕੁਝ ਪ੍ਰਬੰਧਕੀ ਗੱਲਾਂ ਹੀ ਹੋਈਆਂ ਨੇ, ਕਹਿੰਦੇ ਨੇ ਕਿ ਹੋਰ ਕੋਈ ਗੱਲ ਨਹੀਂ ਹੋਈ ਕਿਸੇ ਟਾਈਪ ਦੀ। ਪ੍ਰਬੰਧਕੀ ਗੱਲਾਂ ਦੇ ਵਿੱਚ ਕੁਝ ਗੱਲਾਂ ਅੱਜ ਕਹਿੰਦੇ ਨੇ ਧਾਮੀ ਹੋਣੀ ਥੋੜੇ ਜਿਹੇ ਸਖਤ ਨਜ਼ਰ ਆਏ ਇੰਡੀਵਿਜੂਅਲ ਬੰਦਿਆਂ ਨਾਲ, ਜਿਵੇਂ ਪਹਿਲਾਂ ਐਡਜਸਟ ਕਰਦੇ ਸੀ ਉਵੇਂ ਨਹੀਂ ਹੈ। ਇੱਕ ਕਹਿੰਦੇ ਨੇ 1600 ਏਕੜ ਜ਼ਮੀਨ ਦਾ ਕੋਈ ਮਾਮਲਾ ਹੈ, ਉਹਦੇ 'ਚ ਇੱਕ ਸਾਬਕਾ ਅਕਾਲੀ MLA ਤੇ ਮਾਝੇ ਦੇ ਜਰਨੈਲ ਦੇ ਨੇੜਲਾ ਬੰਦਾ ਜਿਹੜਾ ਉਹ ਇੰਟਰਸਟਡ ਹੈ, ਇਹ ਗੱਲ ਵੀ ਹੋਈ ਵੀ ਫਲਾਨੇ ਇੰਟਰਸਟਡ ਨੇ। ਕਹਿੰਦੇ ਉਹ ਗੱਲ ਕਰਕੇ ਉਹਨਾਂ ਨੇ ਕਿਹਾ ਵੀ ਚਾਹੇ ਕੋਈ ਇੰਟਰਸਟਡ ਹੋਵੇ, ਫਲਾਨਾ ਹੋਵੇ, ਧਮਕਾ ਹੋਵੇ, ਅਸੀਂ SGPC ਦਾ ਨੁਕਸਾਨ ਨਹੀਂ ਕਰ ਸਕਦੇ ਤੇ ਇਹ ਗੱਲ ਗਲਤ ਹੈ, ਇਹ ਨਹੀਂ ਹੋਣੀ ਚਾਹੀਦੀ। ਦੂਜਾ ਬਾਬਾ ਗਾਂਧਾ ਸਿੰਘ ਟਰਸਟ ਇੱਕ ਬਣਿਆ ਹੋਇਆ ਬਰਨਾਲੇ ਦੇ ਵਿੱਚ, ਉਹਦਾ ਕੇਸ ਵੀ ਇੱਕ ਆਇਆ, ਕਹਿੰਦੇ ਵੀ ਸਾਨੂੰ ਪੈਸੇ ਸਪੋਰਟ ਦਿਓ SGPC ਵੱਲੋਂ। ਕਹਿੰਦੇ ਉਹਨਾਂ ਨੂੰ ਕਿਹਾ ਤੁਸੀਂ ਆਪਦੀ ਆਮਦਨ ਕਿੱਥੇ ਲਾਉਂਦੇ ਹੋ? ਕਹਿੰਦੇ ਜੇ ਵਕੀਲਾਂ ਤੇ ਲੱਗ ਜਾਂਦੀਆਂ ਨੇ ਸਾਰੀਆਂ ਆਮਦਨਾਂ। ਕਹਿੰਦੇ ਫਿਰ ਇੱਥੇ ਖਜ਼ਾਨਾ ਨਹੀਂ ਪਿਆ ਤੁਹਾਡੇ ਕੋਲ ਤੇ ਤੁਸੀਂ ਆਪਣਾ ਕੰਮ ਆਪ ਕਰਿਆ ਕਰੋ, SGPC ਨਹੀਂ ਦੇ ਸਕਦੀ ਤੁਹਾਨੂੰ ਪੈਸੇ। ਇਹੋ ਜਿਹੇ ਮਾਮਲਿਆਂ ਦੇ ਵਿੱਚ ਕੁਝ ਮਤਲਬ ਵੀ ਉਹਦਾ ਕੁਝ ਬਚਾਅ ਤੇ ਸ਼ਾਇਦ ਬਚਾਅ ਬਚੂ ਕੇ ਮੁਲਾਜ਼ਮਾਂ ਨੂੰ ਜਿਹੜੇ SGPC ਦੇ ਨੇ 4% DA announce ਜ਼ਰੂਰ ਕੀਤਾ ਤਾਂ ਕਿ ਉਹਨਾਂ ਦੀ ਨਾਰਾਜ਼ਗੀ ਜਿਹੜੀ ਚੱਲ ਰਹੀ ਹੈ ਮਹਿੰਗਾਈ ਭੱਤੇ ਦੇ ਤੌਰ ਦੇ ਉੱਤੇ, ਉਹ ਇੱਕ ਅਲੱਗ ਗੱਲ ਹੈ। ਪਰ ਬਾਹਰ ਆ ਕੇ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਉਹਦੇ 'ਚ ਕੁਝ ਮੁੱਦੇ ਉੱਠੇ ਨੇ ਔਰ ਇਹ ਗੱਲ SGPC ਦੀ ਅੰਤਰਿਮ ਕਮੇਟੀ ਦੇ ਕਈ ਮੈਂਬਰ ਕਹਿੰਦੇ ਨੇ ਵੀ ਜਿਹੜੇ ਬਾਹਰ ਮੁੱਦੇ ਉੱਠੇ ਨੇ ਇਹਨਾਂ ਕਿਸੇ ਦੀ ਅੰਦਰ ਕੋਈ ਗੱਲ ਨਹੀਂ ਹੋਈ, ਅੰਤਰਿਮ ਕਮੇਟੀ ਦੇ ਨਾਲ ਬੈਠ ਕੇ ਚਰਚਾ ਨਹੀਂ ਹੋਈ ਕਿਸੇ ਮਾਮਲੇ ਦੇ ਵਿੱਚ। ਪਰ ਬਾਹਰ ਬੈਠੇ harjinder singh dhami ਉਹਨਾਂ ਨਾਲ ਕਈ ਅੰਤਰਿਮ ਕਮੇਟੀ ਦੇ ਮੈਂਬਰ ਬੈਠੇ ਨੇ, ਅਹੁਦੇਦਾਰ ਖਾਸ ਤੌਰ ਦੇ ਉੱਤੇ ਸਾਰੇ ਬੈਠੇ ਹੋਏ ਨੇ। ਉਹਨਾਂ ਨੇ ਵੀ ਐ ਤਾਂ ਨਹੀਂ ਕਿਹਾ ਕਿ ਅੰਦਰ ਨਹੀਂ ਗੱਲ ਹੋਈ ਤੇ ਬਾਹਰ ਹੋ ਰਹੀ ਹੈ, ਜੋ ਵੀ ਤਰੀਕਾ ਹੈ। ਪਰ ਬਾਹਰ ਗੱਲ ਕੀ ਹੋ ਰਹੀ ਹੈ ਜਿਹੜੀ ਜ਼ਿਆਦਾ ਇੰਪੋਰਟੈਂਟ ਹੈ, ਇੱਕ ਗੱਲ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਤੇ SGPC ਨੇ ਬਾਰ-ਬਾਰ ਇਹ ਚੀਜ਼ਾਂ ਉਠਾਈਆਂ ਤੇ ਬਾਰ-ਬਾਰ ਛੱਡਤੀਆਂ।
ਜਦੋਂ ਸੰਗਰੂਰ ਬਾਈ ਇਲੈਕਸ਼ਨ ਆਈ ਸੀਗੀ, ਉਦੋਂ ਤੁਸੀਂ ਦੇਖੋ ਕਿ ਬਹੁਤ ਵੱਡੇ ਪੱਧਰ ਤੇ ਮੁੱਦਾ ਉੱਠਿਆ ਸੀ। ਰਾਜੋਆਣਾ ਦੀ ਭੈਣ ਬੀਬੀ ਕਮਲਦੀਪ ਕੌਰ ਨੂੰ ਐਜ ਏ ਸਾਂਝੇ ਕੈਂਡੀਡੇਟ ਦੇ ਤੌਰ ਦੇ ਉੱਤੇ ਵੀ ਉਭਾਰਨ ਦੀ ਟਰਾਈ ਹੋਈ। ਉਹ ਸਿਮਰਨਜੀਤ ਮਾਨ ਨਹੀਂ ਮੰਨੇ ਜਾਂ ਕੁਝ ਦੂਜੇ ਨਹੀਂ ਮੰਨੇ, ਉਹ ਅਲੱਗ ਗੱਲ ਹੈ। ਉਹ ਵੀ ਮਤਲਬ ਉਹਨਾਂ ਨੂੰ ਇਹ ਸੀ ਵੀ ਸ਼ਾਇਦ ਸਾਡਾ ਅਕਾਲੀ ਦਲ ਨੂੰ ਸੀ ਵੀ ਰਿਵਾਈਵਲ ਹੋ ਜਾਏ, ਰਿਵਾਈਵਲ ਨਹੀਂ ਹੋਇਆ, ਜ਼ਮਾਨਤ ਜ਼ਬਤ ਟਾਈਪ ਹੀ ਮਾਮਲੇ ਜਿਹੜੇ ਉਸ ਲੈਵਲ ਦੇ ਉੱਤੇ ਹੋਏ। ਤੇ ਉਦੋਂ ਬਾਅਦ ਫੇਰ ਇੱਕ ਵਾਰ ਮੌਕਾ ਆਇਆ ਜਦੋਂ ਰਾਜੋਆਣਾ ਨੇ ਭੁੱਖ ਹੜਤਾਲ ਰੱਖੀ ਸੀ ਇੱਥੇ, ਉੱਥੋਂ ਜਥੇਦਾਰ ਅਕਾਲ ਤਖਤ ਗਏ ਤੇ SGPC ਦੇ ਪ੍ਰਧਾਨ ਗਏ ਛੁਡਾਉਣ ਦੇ ਲਈ, ਕਿਉਂਕਿ ਉਦੋਂ ਵੀ ਡਿਮਾਂਡ ਇਹ ਸੀ ਉਹਨਾਂ ਦੀ ਕਿ ਜੇ ਮਰਸੀ ਪਟੀਸ਼ਨ ਜਿਹਨੂੰ 13 ਸਾਲ ਹੋ ਗਏ ਪਈ ਤੇ 18 ਸਾਲ ਰਾਜੋਆਣਾ ਨੂੰ ਫਾਂਸੀ ਦੀ ਚੱਕੀ 'ਚ ਹੋ ਗਏ, ਸ਼ਾਇਦ ਇਹ ਪਹਿਲਾ ਕੇਸ ਹੈ ਜਿੱਥੇ 18 ਸਾਲ ਫਾਂਸੀ ਦੀ ਚੱਕੀ 'ਚ ਹੋ ਜਾਣ ਤੇ ਫਾਂਸੀ ਨਾ ਦਿੱਤੀ ਜਾਵੇ ਤੇ ਨਾ ਹਟਾਈ ਜਾਵੇ, ਦੋਨਾਂ ਚੀਜ਼ਾਂ 'ਚੋਂ। ਨਾਰਮਲੀ ਇਹ ਹੁੰਦਾ ਵੀ ਚਲੋ ਜਦੋਂ ਆ ਗਿਆ ਤਾਂ ਹੁਣ ਜਲਦੀ ਇਹਦਾ ਫੈਸਲਾ ਕੋਈ ਨਾ ਕੋਈ ਹੋ ਜੂ। ਹੁਣ ਤੱਕ ਸੁਪਰੀਮ ਕੋਰਟ ਦੇ ਵਿੱਚ ਵੀ ਇਹੋ ਜਿਹੇ ਰਿਕਾਰਡ ਜਿਹੜੇ ਮਰਸੀ ਪਟੀਸ਼ਨਾਂ ਦੇ ਉਹ 25 ਸਾਲ ਸੀ ਪੈਂਡਿੰਗ ਤੇ ਇਹਦੇ ਲਈ 30 ਸਾਲ ਹੋ ਗਏ ਲਗਭਗ, ਜਿਹਦੇ ਤੇ ਗੱਲ ਉਸ ਰੂਪ ਦੇ ਵਿੱਚ ਨਹੀਂ ਹੋ ਰਹੀ। ਔਰ ਉਸ ਗੱਲ ਕਰਕੇ ਇਹਨਾਂ ਨੇ ਫਿਰ ਸਿਗਨੇਚਰ ਵੀ ਕਰਾਏ ਸੀ 25 ਲੱਖ। 25 ਲੱਖ ਸਿਗਨੇਚਰ ਲਈ ਦਿੱਲੀ ਇੱਕ ਸਮਾਗਮ ਰੱਖਿਆ ਸੀ, ਉਹ ਇੱਕ ਦਿਨ ਪਹਿਲਾਂ ਹੀ, ਮਤਲਬ ਇੱਕ ਦਿਨ ਵਿਚਾਲੇ ਸੀ, ਉਹ ਪ੍ਰੋਟੈਸਟ ਵਾਪਸ ਲੈ ਲਿਆ ਗਿਆ ਕਿ ਪਹਿਲਾਂ ਇਸ ਵੀ ਸਿਰਾਂ ਤੇ ਰੱਖ ਕੇ ਰਾਸ਼ਟਰਪਤੀ ਨੂੰ ਦਿਆਂਗੇ, ਦੱਸੋ ਕੀ ਕੀਤਾ ਜਾਏ, ਫੈਸਲਾ ਹੀ ਚਾਹੁੰਦੇ ਆ ਨਾ, ਕੀ ਕਰਨਾ ਫੈਸਲਾ ਤਾਂ ਚਾਹੁੰਦੇ ਨਹੀਂ, ਕੋਈ ਫੈਸਲਾ ਕਰੋ, ਤੇ ਇਸ ਲਈ ਫੈਸਲਾ ਤਾਂ ਟਾਈਮ ਬਾਉਂਡ ਹੋਣਾ ਚਾਹੀਦਾ। ਹੁਣ ਉਹਨਾਂ ਨੇ ਕਿਹਾ ਅੱਜ ਕਿ ਰਾਜੋਆਣਾ ਨੂੰ ਉਹਨਾਂ ਨੇ ਮੈਨੂੰ ਸੁਨੇਹਾ ਭੇਜਿਆ ਕਿ ਮੇਰੇ ਲਈ ਜਨਮ ਮਰਨਾ ਤੇ ਜੰਮਣਾ ਇੱਕੋ, ਮਤਲਬ ਜਿੰਦਾ ਰਹਿਣਾ ਇੱਕੋ ਹੀ ਗੱਲ ਹੈ, ਕੋਈ ਫਰਕ ਨਹੀਂ ਹੈ ਜਿਸ ਪੋਜੀਸ਼ਨ ਤੱਕ ਮੈਂ ਆ ਗਿਆ ਤੇ ਬਾਕੀ ਦੀਆਂ ਚੀਜ਼ਾਂ ਨੇ, ਇਸ ਲਈ ਕੋਈ ਫੈਸਲਾ ਕਰਾਓ, ਜਾਂ ਤਾਂ ਆਪਦੀ ਮਰਸੀ ਪਟੀਸ਼ਨ ਵਾਪਸ ਲਓ, ਚਾਹੇ ਕੋਈ ਦੂਜੇ ਪਾਸੇ ਹੋਵੇ, ਜਿਵੇਂ ਮਰਜ਼ੀ ਕਰੋ ਤੇ ਇਹ ਫੈਸਲਾ ਕਰਵਾਓ। ਤੇ ਇਸੇ ਢੰਗ ਦੇ ਨਾਲ ਉਹਨਾਂ ਨੇ ਉਹ ਵਿਆਖਿਆ ਵੀ ਦਿੱਤੀ ਹੈ ਕਿ 2019 ਚ ਗੁਰੂ ਨਾਨਕ ਸਾਹਿਬ ਦੇ 500 ਸਾਲਾਂ ਤੇ ਇਹਨਾਂ ਨੇ ਉਹ 8 ਬੰਦਿਆਂ ਦੀ ਲਿਸਟ ਜਿਹੜੀ ਦਿੱਤੀ ਸੀ, ਨੋਟੀਫਾਈ ਕੀਤੀ ਸੀ ਕਿ ਠੀਕ ਹੈ ਜੀ ਕਮਿਊਟ ਕਰਾਂਗੇ, ਬਾਕੀਆਂ ਨੂੰ ਛੱਡ ਦਾਂਗੇ। ਉਹ ਵਾਪਸ ਬਾਅਦ ਦੇ ਵਿੱਚ ਨੋਟੀਫਿਕੇਸ਼ਨ ਲਿਆ, ਪਹਿਲਾਂ ਗਵਰਨਮੈਂਟ ਆਫ ਇੰਡੀਆ the notification ਸੀਗਾ, ਉਹ ਸਾਰੀ ਡਿਟੇਲ ਦਿੱਤੀ ਆ ਉਹਨਾਂ ਨੇ। ਉਹਦੇ ਤੋਂ ਬਾਅਦ ਹੁਣ ਉਹਨਾਂ ਨੇ ਕਿਹਾ ਕਿ ਇਹ ਮਾਮਲਾ ਅਸੀਂ ਕੋਈ ਪਹਿਲੀ ਵਾਰ ਇਹ ਸ਼ਬਦ ਮੇਰੇ ਖਿਆਲ ਮੈਂ ਉਵੇਂ ਸੁਣੇ ਨੇ ਵੀ ਅਸੀਂ ਭੀਖ ਨਹੀਂ ਮੰਗਦੇ, ਅਸੀਂ ਹੱਕ ਮੰਗਦੇ ਹਾਂ, ਇਹ ਸਾਡਾ ਹੱਕ ਹੈ, ਜੇ ਦੇਸ਼ ਇਹ ਚਾਹੁੰਦਾ ਕਿ ਕੀ ਕਰਨਾ ਹੈ ਤਾਂ ਉਹਦਾ ਕੋਈ ਨਿਪਟਾਰਾ ਕੀਤਾ ਜਾਏ। ਹੁਣ ਨਿਪਟਾਰੇ ਦੇ ਤੌਰ ਤੇ ਇਹ ਹੈ ਕਿ 24 ਅਪ੍ਰੈਲ ਸੁਪਰੀਮ ਕੋਰਟ 'ਚ ਲੱਗੀ ਹੋਈ ਹੈ, 24 ਅਪ੍ਰੈਲ ਸੁਪਰੀਮ ਕੋਰਟ ਦੇ ਵਿੱਚ ਹੈ। Supreme court government of India ਤੋਂ ਜਵਾਬ ਮੰਗਦੀ ਹੈ, ਗਵਰਨਮੈਂਟ ਆਫ ਇੰਡੀਆ ਜਵਾਬ ਨਹੀਂ ਦੇ ਰਹੀ, ਤੇ ਜਾਂ ਤਾਂ ਸੁਪਰੀਮ ਕੋਰਟ ਆਪ ਫੈਸਲਾ ਕਰ ਦੇ ਤੇ ਜਾਂ ਫਿਰ ਗਵਰਨਮੈਂਟ ਆਫ ਇੰਡੀਆ ਫੈਸਲਾ ਕਰੇ, ਦੋਨੋਂ ਹੀ ਨੇ।
ਉਹ ਪਾਸ ਵਾਲੀ ਗੇਮ ਹੋ ਰਹੀ ਹੈ ਇੱਕ ਦੂਜੇ ਦੇ ਨਾਲ, ਹੋਰ ਕੋਈ ਮੇਰੇ ਖਿਆਲ ਹੈ ਨਹੀਂ ਇਹ ਤੋਂ ਵੱਧ ਗੱਲ ਹੋ ਰਹੀ, ਜਿਹਦੇ ਕਰਕੇ ਮਾਮਲਾ ਵਿੱਚ ਫਸਿਆ। ਇਹ ਮਾਮਲਾ ਭਾਵਨਾਤਮਕ ਵੀ ਹੈ, ਇਹ ਮਾਮਲਾ ਹਿਊਮਨ ਰਾਈਟਸ ਦੀ ਕਸਵੱਟੀ ਦਾ ਵੀ ਮਾਮਲਾ ਹੈ ਦੁਨੀਆ ਭਰ ਦੇ ਵਿੱਚ ਤੇ ਇਸ ਮਾਮਲੇ 'ਚ। ਤੇ ਜਦ ਕੋਈ ਬੰਦਾ ਇਹ ਕਹਿੰਦਾ ਹੋਵੇ ਕਿ ਮੈਂ ਨਹੀਂ ਕਹਿੰਦਾ ਕਿ ਮੇਰੀ ਤੁਸੀਂ ਮਾਫ ਕਰੋ, ਫਾਂਸੀ ਦੇਣੀ ਆ ਫਾਂਸੀ ਦੇ ਦਿਓ ਤੇ ਨਹੀਂ ਦੇਣੀ ਨਹੀਂ ਦਿਓ, ਕੋਈ ਫੈਸਲਾ ਤਾਂ ਕਰੋ ਨਾ। ਇਹ ਕਿਹੜਾ ਕਾਨੂੰਨ ਹੋਇਆ ਦੇਸ਼ ਦੇ ਵਿੱਚ ਵੀ ਤੁਸੀਂ ਕੁਝ ਵੀ ਨਹੀਂ ਕਰਨਾ? ਪਰ ਹੁਣ ਗੱਲ ਇੱਕ ਹੈ, ਕੱਲੀ ਪ੍ਰੈਸ ਕਾਨਫਰੰਸ ਕਰਕੇ ਵੀ ਅਸੀਂ ਇਨਸਾਫ ਮੰਗਦੇ ਹਾਂ, ਅਸੀਂ ਕੋਈ ਖੈਰਾਤ ਨਹੀਂ ਮੰਗਦੇ, ਇੰਨੇ ਨਾਲ ਤਾਂ ਕੰਮ ਨਹੀਂ ਚੱਲਣਾ। ਉਹਦੇ ਲਈ ਕੋਈ ਜਦੋਜਹਿਦ ਹੋਣੀ ਪੈਂਦੀ ਹੈ ਇਨਸਾਫ ਦੇ ਵਾਸਤੇ, ਜਨਤਕ ਫੀਲਡ ਦੇ ਵਿੱਚ ਲਾਮਬੰਦੀ ਕਰਨੀ ਪੈਂਦੀ ਹੈ ਜੇਕਰ ਕਿ ਤੁਸੀਂ ਉਹ ਗੱਲ ਕਰ ਰਹੇ ਹੋ। ਕੀ ਸ਼੍ਰੋਮਣੀ ਅਕਾਲੀ ਦਲ ਨੇ ਮਨ ਬਣਾ ਲਿਆ ਹੁਣ sukhbir badal ਵਾਲੇ ਨੇ, ਉਹਨਾਂ ਨੇ ਤਾਂ ਕਦੇ ਨਾਂ ਨਹੀਂ ਲਿਆ ਆਪਣੀਆਂ ਸਪੀਚਾਂ 'ਚ ਇਹ ਤੋਂ ਪਹਿਲਾਂ। ਇਹ ਕੀ harjinder singh dhami ਹੋਣੀ ਆਪਣੇ ਦਮ ਤੇ ਇਹ ਗੱਲ ਕਰ ਰਹੇ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ ਉਹਦੀ ਸਟ੍ਰੈਟਜੀ ਦਾ ਹਿੱਸਾ? ਜੇ ਉਹਦੀ ਸਟ੍ਰੈਟਜੀ ਦਾ ਹਿੱਸਾ ਤਾਂ ਪ੍ਰੋਗਰਾਮ ਕਿੱਥੇ ਹੈ? ਤੇ ਜੇ SGPC ਦਾ ਵੀ ਆਪਣਾ ਹਿੱਸਾ ਤਾਂ ਉਹਦਾ ਪ੍ਰੋਗਰਾਮ ਕੀ ਹੋਏਗਾ ਅਗਲਾ, ਜਿਹੜੇ ਪ੍ਰੋਗਰਾਮ ਨੂੰ ਲੈ ਕੇ ਇਹ ਗੱਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਹਮਣੇ ਆਏਗੀ, ਜਿਹੜੇ ਪ੍ਰੋਗਰਾਮ ਨੂੰ ਲੈ ਕੇ ਇਹ ਲੋਕ ਇਨਵੋਲਵ ਹੋਣਗੇ, ਇੱਕ ਲੋਕ ਰਾਏ ਲਾਮਬੰਦ ਹੋਏਗੀ, ਉਹ ਐਕਸ਼ਨ ਮਿਸਿੰਗ ਹੈ ਇਹਦੇ ਵਿੱਚ। ਗੱਲ ਆਪਣੀ ਜਗ੍ਹਾ ਵਾਜਬ ਹੈ ਕਿ ਇਹਨਾਂ ਦਾ ਕੁਝ ਹੋਣਾ ਚਾਹੀਦਾ ਬੰਦੀ ਸਿੰਘਾਂ ਦਾ ਤੇ ਰਾਜੋਆਣਾ ਦੇ ਮਾਮਲੇ 'ਚ।
ਪ੍ਰੋਫੈਸਰ ਜਸਪਾਲ ਸਿੰਘ ਸਿੱਧੂ ਸਾਹਿਬ, ਜੇਕਰ ਮੈਂ ਤੁਹਾਤੋਂ ਸਮਝਣਾ ਚਾਹਾਂ, ਅੱਜ ਪੰਜਾਬ ਦੇ ਵਿੱਚ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਸਿੱਧੂ ਸਾਹਿਬ ਬਕਾਇਦਾ ਤੌਰ ਦੇ ਉੱਤੇ ਬੀਜੇਪੀ ਨੇ ਨਾ ਇੱਕ ਦੇਸ਼ ਇੱਕ ਚੋਣ ਮੁਹਿੰਮ ਦਾ ਪੰਜਾਬ ਦੇ ਲਈ ਆਗਾਜ਼ ਕੀਤਾ, ਤੇ ਜੇ ਉਹ ਇਸ ਮਸਲੇ ਤੇ ਅਗਾਂਹ ਵਧਣਾ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਅਸੀਂ ਦਾਖਲ ਹੋਣਾ ਜੀ, ਅਸੀਂ ਅਗਲੀ ਚੋਣਾਂ 2027 ਸਾਡਾ ਟਾਰਗੇਟ ਹੈ, ਫਿਰ ਇਸ ਮੌਕੇ ਉਹ ਅਜਿਹਾ ਕੋਈ ਫੈਸਲਾ ਲੈਣ ਦੀ ਸਥਿਤੀ 'ਚ ਲੱਗਦੀ ਹੈ ਤੁਹਾਨੂੰ, ਜਿਹੜੀ ਸਰਦਾਰ ਹਮੀਰ ਸਿੰਘ ਜੀ ਗੱਲ ਕਰ ਰਹੇ ਆ ਕਿ ਪਾਸਿੰਗ ਗੇਮ ਖੇਡੀ ਜਾ ਰਹੀ ਹੈ ਅਦਾਲਤ ਸਰਕਾਰ ਦੇ ਵਿਚਾਲੇ ਵੀ ਲੱਗਦਾ, ਤੇ ਫਿਰ ਉਹ ਇਹੀ ਗੇਮ ਚੱਲੂਗੀ 2027 ਤੱਕ? ਕੀ ਉਹ ਦੁਵਿਧਾ 'ਚ ਰਹਿਣਗੇ ਜੇ ਫੈਸਲਾ ਲੈ ਲਿਆ, ਜਿਹੜੀ ਮਾੜੀ ਮੋਟੀ ਵੋਟ ਹੈ ਪਤਾ ਨਹੀਂ ਉਹ ਪਊ, ਜਾਂ ਜੇ ਲੈ ਲਈਏ ਫਾਂਸੀ ਦੇ ਦਈਏ ਤਾਂ ਬਹੁਤ ਜ਼ਿਆਦਾ ਵੋਟ ਪੈ ਜੂ, ਕੀ ਇਹ ਦੁਵਿਧਾ ਦੇ ਵਿੱਚੋਂ ਨਿਕਲ ਪਾਊਗੀ? ਜੇ ਅਕਾਲੀ ਦਲ ਅਜੇ ਦੁਵਿਧਾ 'ਚ ਹੈ ਕਿ ਅਸੀਂ ਕੀ ਇਸ ਮਸਲੇ ਤੇ ਸਿੱਧਾ ਸਟੈਂਡ ਲੈਣਾ ਜਾਂ ਨਹੀਂ ਲੈਣਾ, ਕੀ ਬੀਜੇਪੀ ਵੀ ਦੁਵਿਧਾ ਦੇ ਵਿੱਚ ਸਟੈਂਡ ਲਈਏ ਤਾਂ ਕੀ ਫਾਇਦਾ ਕੀ ਨੁਕਸਾਨ?
ਦੇਖੋ, ਬੀਜੇਪੀ ਤਾਂ ਕੋਈ ਦੁਬਿਧਾ ਨਹੀਂ, ਉਹਦਾ ਤਾਂ ਅਗਰੈਸਿਵ ਰੋਲ ਹੈ। ਉਹ ਬੜੇ ਅਗਰੈਸਿਵਲੀ ਸਾਰਾ ਆਪਦਾ ਏਜੰਡਾ ਉਹ ਕਰੀ ਜਾਂਦੇ ਆ। ਆਪਦਾ ਏਜੰਡਾ ਉਹ ਥਾਂ ਥਾਂ ਜਿੱਥੇ ਮੌਕਾ ਮਿਲਦਾ ਉਹ ਆਪਦਾ ਪੂਰਾ ਆਪਦਾ ਏਜੰਡਾ ਜਿਹੜਾ ਪੋਲੀਟੀਕਲ ਏਜੰਡਾ ਹੈ ਉਹਨਾਂ ਦਾ, ਵਨ ਨੇਸ਼ਨ ਵਨ ਇਲੈਕਸ਼ਨ ਦੇ ਲੈਵਲ ਤੇ ਵੀ ਉਹਨਾਂ ਨੇ ਕਰਤਾ, ਜਿੱਥੇ ਵੀ ਮਿਲਦਾ ਆਪਦਾ ਉਹ ਆਪਦਾ ਏਜੰਡਾ ਬਿਲਕੁਲ ਨਹੀਂ। ਐਕਚੁਅਲੀ ਕੀ ਆ, ਉਹਦਾ ਏਜੰਡਾ ਲੈ ਕੇ ਏਜੰਡਾ ਲੈ ਕੇ ਦੂਜੀਆਂ ਪਾਰਟੀਆਂ ਵੀ ਕੰਮ ਕਰ ਰਹੀਆਂ, ਬਾਰਡਰ ਤੋਂ ਪਾਰ ਦਾ ਖਤਰਾ ਤੇ ਇਹ ਸਾਰੇ ਜਿਹੜੇ ਖਤਰੇ ਆ, ਜਾਂ ਜਿਹੜਾ ਕੱਲ੍ਹ ਦਾ ਡਰਾਮਾ ਸਾਰਾ ਹੋਇਆ, ਉਹ ਸਾਰਾ ਬੀਜੇਪੀ ਦੇ ਏਜੰਡੇ ਵਾਲਾ ਹੀ ਆ ਸਾਰਾ ਡਰਾਮਾ। ਉਹਦੇ 'ਚ ਹੋਰ ਵੱਖਰੀ ਗੱਲ ਤਾਂ ਹੈ ਨਹੀਂ ਕੋਈ ਆਪਸ ਵਿੱਚ ਦੀ ਵੀ ਉਹ ਜੀ ਤੁਸੀਂ 50 ਗ੍ਰਨੇਡ ਆ ਗਏ, ਦੱਸਿਆ ਕਿਉਂ ਨਹੀਂ, ਦੱਸੋ ਜੀ ਕਿੱਥੇ ਆ ਸੋਰਸ। ਜੇ ਸੋਰਸ ਤਾਂ ਅੰਡਰਸਟੂਡ ਆ, ਬਾਰਡਰੋਂ ਬਾਹਰ ਆਏ ਆ ਤੇ ਤੁਹਾਡੇ ਉਹਨਾਂ ਨਾਲ ਲਿੰਕ ਹੈ। ਵੇਖੋ, ਬੜੀ ਹੈਰਾਨੀ ਵਾਲੀ ਗੱਲ ਹੈ, ਪੰਜਾਬ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਛੋਟੀ ਮੋਟੀ ਸੰਸਥਾ ਅੰਡਰਗਰਾਉਂਡ ਜਾਂ ਓਵਰਗਰਾਉਂਡ ਜਾਂ ਬਾਹਰਲੇ ਪਾਸੇ ਬੈਠ ਕੇ ਕੋਈ ਵੱਡੀ ਸੰਸਥਾ ਇਹ ਨਹੀਂ ਕਹਿੰਦੀ ਵੀ ਇਹ ਵੱਖਵਾਦ ਵਾਲੀਆਂ ਨਾਅਰੇ ਲਾਉਂਦੀ, ਕਿਸੇ ਵੀ ਲੈਵਲ ਤੇ ਨਹੀਂ ਲਾ ਰਹੀ, ਤੇ ਨਾ ਅੱਤਵਾਦ ਵਾਲੇ ਕੋਈ ਨਾਅਰੇ ਲੱਗ ਰਹੇ ਆ ਕਿਸੇ ਵੀ ਲੈਵਲ ਤੇ। ਗੱਲ ਇਹਨਾਂ ਨੂੰ ਹੁਣ ਸਮੱਸਿਆ ਹੈ ਵੀ ਅਸੀਂ ਉਹ ਪੁਰਾਣਾ ਭੂਤ ਹੈ ਜਿਹੜਾ ਅੱਤਵਾਦ ਵੱਖਵਾਦ ਦਾ, ਉਹਨੂੰ ਅਸੀਂ ਕਾਇਮ ਕਿਵੇਂ ਰੱਖੀਏ। ਉਹ ਬੀਜੇਪੀ ਦਾ ਏਜੰਡਾ ਕਾਇਮ ਰੱਖਣਾ, ਤੇ ਸਾਡੀਆਂ ਪਾਰਟੀਆਂ ਦੋਨੋਂ ਆਹ ਆਮ ਆਦਮੀ ਪਾਰਟੀ ਤੇ ਕਾਂਗਰਸ, ਇਹ ਵੀ ਉਹੀ ਰੱਖ ਰਿਹਾ, ਕਿਉਂਕਿ ਇਹ ਵੀ ਉਸੇ ਦਾ ਹੀ ਪਾਰਟ ਹੈ ਸਾਰਾ, ਉਸੇ ਮਾਨਸਿਕਤਾ ਦਾ ਪਾਰਟ ਹੈ। ਅਕਾਲੀ ਦਲ ਵੀ ਉਸੇ ਮਾਨਸਿਕਤਾ ਦਾ ਪਾਰਟ ਹੈ। ਇਹ ਨਾ ਹੁੰਦੇ ਹੋਏ ਵੀ ਪੰਜਾਬ 'ਚ 30-40 ਸਾਲ ਦੀ ਕੋਈ ਗੱਲ ਨਹੀਂ, ਤਾਂ ਫੇਰ ਵੀ ਇਹ ਉਹੀ ਰਟਤੇ ਰਹਿੰਦੇ। ਇਸੇ ਕਰਕੇ ਇਹਨਾਂ ਨੂੰ ਐਂ ਲੱਗਦਾ ਵੀ ਇਹਦੇ ਨਾਲ ਵੋਟਾਂ ਆ ਜਾਣਗੀਆਂ ਤੇ ਸਾਨੂੰ ਕੋਈ ਪੰਜਾਬ ਦਾ ਮੁੱਦਾ ਉਠਾਉਣ ਦੀ ਲੋੜ ਨਹੀਂ, ਕਿਸੇ ਕਿਸਮ ਦਾ ਪੰਜਾਬ ਦਾ, ਲੋਕਾਂ ਦਾ, ਪੰਜਾਬੀਆਂ ਦਾ ਕੋਈ ਮੁੱਦਾ ਉਠਾਉਣ ਦੀ ਲੋੜ ਨਹੀਂ, ਆਹੀ ਅਸੀਂ ਕਰੀ ਜਾਵਾਂਗੇ, ਇਸੇ ਤੇ ਕਰੀ ਜਾਂਦੇ। ਇਸ ਕਰਕੇ ਬੀਜੇਪੀ ਦੀ ਕੋਈ ਦੁਬਿਧਾ ਨਹੀਂ, ਦੁਬਿਧਾ ਇਹਨਾਂ ਪਾਰਟੀਆਂ ਦੀ ਹੋਈ ਹੈ ਵੀ ਕਿੰਨਾ ਕੁ ਅਸੀਂ ਲੈ ਲਈਏ ਸਾਰਾ ਕੁਝ। ਅੱਜ ਜਿੱਥੋਂ ਤੱਕ ਤੁਸੀਂ ਧਾਮੀ ਦੀ ਗੱਲ ਕਹੀ ਹੈ, ਧਾਮੀ ਆਪਣੇ ਲੈਵਲ ਤੇ ਇਹਨਾਂ ਦੀ ਇੱਕ ਬੜੀ ਵੱਡੀ ਪ੍ਰੈਕਟਿਸ ਹੈ, ਖਾਸ ਕਰਕੇ ਅੰਦਰ ਕੋਈ ਹੋਰ ਗੱਲ ਹੁੰਦੀ ਆ, ਬਾਹਰ ਹੋਰ ਦੱਸਦੇ ਆ। ਆਹ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਵਿੱਚ ਅੰਦਰ ਕੋਈ ਹੋਰ ਮੀਟਿੰਗ ਹੁੰਦੀ ਸੀ, ਪ੍ਰੈਸ ਰਿਲੀਜ਼ ਕੋਈ ਹੋਰ ਜਾਰੀ ਹੁੰਦਾ ਰਿਹਾ, ਲਗਾਤਾਰ ਹੀ ਇਹ ਸਾਰਾ ਕੁਝ ਸਾਡੇ ਸਾਹਮਣੇ ਹੁੰਦਾ ਰਿਹਾ। ਇਹ ਇਸ ਕਿਸਮ ਦੀ ਕੋਈ ਕਿਸੇ ਕਿਸਮ ਦੀ ਉਸ ਕਿਸਮ ਦੀ ਔਥੈਂਟਿਸਿਟੀ ਮੀਟਿੰਗਾਂ ਵਿੱਚ ਵੀ ਨਹੀਂ ਇੱਕ ਦੂਜੇ ਨੂੰ ਪ੍ਰਦਾਨ ਕਰਦਾ। ਜਿਹੜਾ ਮੌਕਾ ਲੱਗਦਾ ਉਹ ਆਪਣੀ ਠਿੱਬੀ ਲਾ ਦਿੰਦਾ। ਜੇ ਧਾਮੀ ਨੂੰ ਲੱਗਿਆ ਮੇਰੀ ਪੋਜੀਸ਼ਨ ਬੜੀ ਜਾਤੀ ਤੌਰ ਤੇ ਥੱਲੇ ਗਈ ਹੈ, ਤਾਂ ਉਹਨੇ ਦਮਗਜਾ ਹੋਰ ਮਾਰਤਾ ਵੀ ਹੁਣ ਅਸੀਂ ਭੀਖ ਨਹੀਂ ਮੰਨਦੇ, ਅਸੀਂ ਐਂ ਕਰਦੇ ਹਾਂ। ਇਹ ਪਤਾ ਨਹੀਂ ਇਸ ਕਿਸਮ ਦੀਆਂ ਜਿਹੜੀਆਂ ਹਲਕੀਆਂ ਫੁਲਕੀਆਂ ਜਿਹੀਆਂ ਗੱਲਾਂ ਕਰਦੇ ਆ, ਇਹ ਪੋਲੀਟੀਕਲ ਤਾਂ ਹੈ ਨਹੀਂ। ਤੇ ਕਿਉਂ ਪ੍ਰੋਬਲਮ ਇਹ ਹੈ, ਪੰਜਾਬ 'ਚ ਕੋਈ ਪੋਲੀਟੀਕਲ ਫੋਰਸ ਹੀ ਹੈ ਨਹੀਂ ਇਸ ਕਿਸਮ ਦੀ ਜਿਹੜੀ ਰਿਐਕਟ ਕਰ ਸਕੇ। ਤੋ ਜੋ ਮਰਜ਼ੀ ਕਹੀ ਜਾਓ, ਇੱਧਰ ਉੱਧਰ ਕਹੀ ਜਾਓ, ਜਿਹੜਾ ਮੇਨ ਸਟ੍ਰੀਮ ਪਾਰਟੀਆਂ 'ਚ ਉਹ ਹੁੰਦਾ ਜਿਹੜੀਆਂ ਕਿ ਕੁਛ ਨਾ ਕੁਛ ਬੋਲਦੀਆਂ, ਜਵਾਬ ਦਿੰਦੀਆਂ, ਉਹ ਦਿੰਦੀਆਂ ਨਹੀਂ, ਨਾ ਸੜਕ ਤੇ ਆਉਂਦੀਆਂ। ਸਾਰੇ ਦੇ ਇੱਕ ਦੂਜੇ ਸਲੀਪਰ ਸੈੱਲ ਹੈ ਵੱਡੀ ਤਾਕਤ ਦੇ, ਉਹ ਸਾਰੇ ਤੁਰੇ ਫਿਰਦੇ ਆ। ਤੋ ਇਸ ਕਰਕੇ ਮੈਨੂੰ ਜਿਹੜੀ ਤੁਸੀਂ ਗੱਲ ਕਹੀ ਹੈ ਤੇ ਉਹਦੇ ਚ ਬੀਜੇਪੀ ਨੂੰ ਕੋਈ ਸਮੱਸਿਆ ਨਹੀਂ ਹੈ ਇੱਥੇ ਸਾਰੀ ਗੱਲ ਕਰਨ ਦੀ, ਕਿਤੇ ਕੋਈ ਰੁਕਾਵਟ ਨਹੀਂ।
ਨਹੀਂ ਨਹੀਂ, ਜੇ ਸਮੱਸਿਆ ਨਹੀਂ ਫਿਰ ਉਹ ਫੈਸਲਾ ਕਿਉਂ ਨਹੀਂ ਲੈ ਪਾ ਰਹੀ?
ਹਾਂ,
ਇੰਨੀ ਦੇਰ ਦਾ ਲਟਕਾ ਕਿਉਂ ਰਹੀ ਆ ਬਲਵੰਤ ਸਿੰਘ ਰਾਜੋਆਣਾ ਵਾਲਾ ਮਾਮਲਾ?
ਵੇਖੋ, ਲਟਕਾਏਗੀ ਉਸ ਨੂੰ, ਉਹਦੀ ਵੋਟ ਹੀ ਇਸੇ ਲਟਕਾਉਣ ਤੋਂ ਮਿਲੇਗੀ। ਜਿਵੇਂ ਹੁਣ ਅਕਾਲੀ ਦਲ ਨੂੰ ਲੱਗਦਾ ਵੀ ਸਾਡੀ ਬਹਾਲੀ ਵੀ ਇਸ ਦਮਗਜੇ ਮਾਰਨ ਦੇ ਵੀ ਅਸੀਂ ਬੰਦੀ ਸਿੰਘ ਛੱਡੋ ਤੇ ਇਸ ਨੂੰ ਵੀ ਛੱਡੋ, ਉਹਨਾਂ ਦੀ ਇਹਦੇ ਚ ਉਹਨਾਂ ਨੂੰ ਲੱਗਦਾ ਵੀ ਸਾਡਾ ਵੋਟ ਬੈਂਕ ਇਹ ਹੈ, ਉਹਦੀ ਅਸੀਂ ਗੱਲ ਕਰੀਏ। ਤੇ ਬੀਜੇਪੀ ਨੂੰ ਤਾਂ ਉਹਦੀ ਤਾਂ ਲੋੜ ਆ ਵੀ ਉਹਨੇ ਅਮਿਤ ਸ਼ਾਹ ਨੇ ਕਹੀ ਛੱਡਿਆ ਗਾ ਸਾਰਾ ਇਹਦੇ ਬਾਰੇ, ਉਹਨੇ ਪਾਰਲੀਮੈਂਟ 'ਚ ਕਹਿਤਾ ਵੀ ਅਸੀਂ ਆਏ ਅੱਤਵਾਦੀਆਂ ਨੂੰ ਮਾਫ ਕਿਵੇਂ ਕਰ ਦਈਏ। ਇਹ ਸਾਰਾ ਕੁਝ ਉਹ ਆਲਰੇਡੀ ਓਪਨਲੀ ਕਹਿ ਚੁੱਕੇ ਆ। ਉਹਨਾਂ ਦੀ ਕੋਈ ਦੁਬਿਧਾ ਨਹੀਂ, ਕੋਈ ਕਿਸੇ ਕਿਸਮ ਦੀ ਅੱਜ ਕੱਲ੍ਹ ਸੰਵੇਦਨਸ਼ੀਲ ਹੈ ਨਹੀਂ। ਇਹ ਸਾਰਾ ਪੋਲੀਟੀਕਲ ਸੈਟਅਪ ਜਾਂ ਪੋਲੀਟੀਕਲ ਕਲਾਸ, ਜਿਹੜੀ ਸਮੁੱਚੀ ਕਲਾਸ ਹੈ ਜਿਹਦੇ 'ਚ ਵੱਖਰੀਆਂ ਵੱਖਰੀਆਂ ਪਾਰਟੀਆਂ, ਵੀ ਇਹ ਕੋਈ ਡੈਮੋਕ੍ਰੈਟਿਕ ਜਾਂ ਕੋਈ ਹਿਊਮਨ ਰਾਈਟਸ ਦੀ ਗੱਲ ਕਰਨ ਜਾਂ ਇਹਦੇ ਪ੍ਰਤੀ ਕਿਸੇ ਨੂੰ ਜਵਾਬਦੇਹ ਹੋਣ, ਝੂਠੀਆਂ ਜਿਹੀਆਂ ਜਥੇਬੰਦੀਆਂ ਖੜੀਆਂ ਕੀਤੀਆਂ, ਉਹਨਾਂ ਤੋਂ ਬਿਆਨ ਬੂਣ ਦਵਾਈ ਜਾਂਦੇ ਆ, ਸਾਰਾ ਕੁਝ ਕੀਤਾ। ਇਸ ਕਰਕੇ ਇਹਨਾਂ ਦੀ ਕੋਈ ਨਹੀਂ ਹੈ, ਇਹ ਨਹੀਂ ਕਰਨਗੇ। ਇਹ ਆਹ ਸਾਰਾ ਕੁਝ ਕੇਜਰੀਵਾਲ ਵਰਗੇ ਵੀ ਉਹੀ ਕਰਾ ਰਹੇ ਆ ਜਿਹੜਾ ਅਮਿਤ ਸ਼ਾਹ ਕਰਾਉਂਦਾ, ਇੱਥੇ ਪੰਜਾਬ 'ਚ ਉਹੀ ਕੁਝ ਹੋ ਰਿਹਾ। ਇਸ ਕਰਕੇ ਮੈਨੂੰ ਸ਼ਾਰਟ 'ਚ ਗੱਲ ਇੰਨੇ ਵੀ ਕੋਈ ਦੁਬਿਧਾ ਨਹੀਂ, ਸਾਰਾ ਕੁਝ ਉਹ ਆਪਣੀ ਗੱਲ ਤੇ ਖੜੇ ਹੋਏ ਆ।
ਚਲੋ।